ਆ ਸਿਰ ਪਾੜਦਾ ਮੁੰਡੇ ਨੇ, ਦਾਤਰ ਲੈ ਕੇ ਆਏ, ਓਏ ਕਿਰਪਾਨ ਲੈ ਗਏ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਰੋਹਿਤ ਸੰਧੂ ਹੈ ਔਰ ਪਿੰਡ ਸੈਦ ਮੁਬਾਰਕ VMS college ਦੇ ਨਜ਼ਦੀਕ ਬਟਾਲਾ ਦੇ ਵਿੱਚ ਮੈਂ ਪਿਛਲੇ 6 ਸਾਲ ਤੋਂ ਚਰਚ ਰਨ ਕਰ ਰਿਹਾ ਹਾਂ। ਔਰ 2021 ਦੇ ਵਿੱਚ ਆਪਾਂ ਚਰਚ ਦੀ ਜ਼ਮੀਨ ਜੋ ਲਈ ਹੈ, ਉਹ ਬਿਲਕੁਲ ਹਸਰੀ ਦੇ ਨਾਲ ਰਸਤਾ ਜਾਂਦਾ ਔਰ ਉੱਥੇ ਪਲਾਟਾਂ ਦੇ ਕੁਝ ਲੜਕੇ ਔਰ ਕੁਝ ਨਜ਼ਦੀਕ ਪਿੰਡ ਦੇ ਲੜਕੇ ਜੋ ਆਏ ਦਿਨ ਹੀ ਸ਼ਰਾਰਤਾਂ ਕਰਦੇ ਰਹਿੰਦੇ ਔਰ ਆਉਣ ਜਾਣ ਵਾਲੀਆਂ ਲੜਕੀਆਂ ਦੇ ਨਾਲ ਛੇੜਖਾਨੀ, ਆਉਣ ਜਾਣ ਵਾਲੇ ਮੁੰਡਿਆਂ ਦੇ ਨਾਲ ਔਰ ਨਸ਼ੇ ਦੇ ਨਾਲ ਧੁੰਦ ਰਹਿੰਦੇ। ਲਾਗੇ ਪਾਰਕ ਹੈ, ਉੱਥੇ ਕਾਫੀ ਨਸ਼ਾ ਵੀ ਉਹ ਕਰਦੇ ਰਹਿੰਦੇ। ਔਰ ਉਹਨਾਂ ਦੇ ਨਾਲ ਅੱਗੇ ਵੀ ਫੈਮਲੀਆਂ ਦੇ ਵਿੱਚ ਆਪਾਂ ਇੱਕ ਦੋ ਵਾਰੀ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਇੱਦਾਂ ਕਰਦੇ ਆ ਔਰ ਕਹਿੰਦੇ ਕਿ ਆਪਾਂ ਸਮਝਾਵਾਂਗੇ, ਪਰ ਉਹਨਾਂ ਨੇ ਕੋਈ ਇੱਦਾਂ ਦਾ ਐਕਸ਼ਨ ਉਹਨਾਂ ਦੇ ਖਿਲਾਫ ਨਹੀਂ ਲਿਆ।
ਅੱਜ ਕੀ ਘਟਨਾ ਵਾਪਰੀ ਜੀ?
ਔਰ ਅੱਜ ਜਦ ਚਰਚ ਤੋਂ ਵਾਪਸ ਜਾ ਰਹੇ ਸੀਗੇ ਘਰ ਨੂੰ ਲੜਕੇ, ਉਹਨਾਂ ਨੂੰ ਇਹਨਾਂ ਨੇ ਘੇਰਿਆ ਔਰ ਜਦ ਮੈਂ ਵੀ ਉਹਨਾਂ ਦੇ ਨਾਲ ਸੀਗੇ ਔਰ ਮੇਰੇ ਨਾਲ ਇਹ ਲੜਕਾ ਚਰਚ ਸੇਵਾ ਕਰਦਾ, ਜਦ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਕੋਲ ਹਥਿਆਰ ਸੀਗੇ, ਦਾਤਰ ਸੀਗਾ, ਤਲਵਾਰ ਸੀਗੀ, ਉਹਨਾਂ ਨੇ ਉਹਨਾਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਔਰ ਮੇਰੇ ਨਾਲ ਵੀ ਧੱਕਾ ਮੁੱਕੀ ਕੀਤੀ ਔਰ ਗਾਲੀ ਗਲੋਚ ਕੀਤੀ। ਮੈਂ ਸਮਝਦਾ ਕਿ ਇਹ ਬੜੀ ਹੀ ਸ਼ਰਮਨਾਕ ਘਟਨਾ ਹੈ ਕਿ ਅਗਰ ਇੱਕ ਧਾਰਮਿਕ ਆਗੂ ਸੇਫ ਨਹੀਂ ਆ, ਅਗਰ ਉਹਨਾਂ ਦੇ ਲਈ ਇਸ ਤਰ੍ਹਾਂ ਹੋ ਸਕਦਾ ਤੇ ਦੂਸਰੇ ਦਾ ਕੀ ਹਾਲ ਹੋਏਗਾ। ਤਾਂ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਸਬਕ ਸਿਖਾਇਆ ਜਾਏ ਤਾਂ ਜੋ ਅੱਗੇ ਤੋਂ ਇੱਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਆਪਾਂ ਕੰਪਲੇਂਟ ਕਰ ਚੁੱਕੇ ਹਾਂ ਜੀ।
ਕੋਈ ਵੀਡੀਓ ਇਹਨਾਂ ਦੀ ਕੋਈ ਵਾਇਰਲ?
ਹਾਂਜੀ, ਵੀਡੀਓ ਵੀ ਇਹਨਾਂ ਦੀ ਵਾਇਰਲ ਹੋ ਗਈ ਹੈ, ਕੈਪਚਰ ਕੀਤੀ ਗਈ ਹੈ ਵੀਡੀਓ, ਉਹ ਵੀ ਸਾਡੇ ਕੋਲ ਹੈ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਅਸਾਰ ਭੱਟੀ ਹੈ, ਪਿੰਡ ਸੈਦ ਮੁਬਾਰਕ ਤੋਂ ਮੈਂ ਸਰਪੰਚ ਹਾਂ। ਔਰ ਅੱਜ ਜਿਹੜੀ ਘਟਨਾ ਵਾਪਰੀ ਹੈ ਮੇਰੇ ਪਿੰਡ ਦੇ ਵਿੱਚ, ਜੋ ਚਰਚ ਦੇ ਵਿੱਚ ਰਸਤੇ 'ਚ ਲੜਕੇ ਬੈਠਦੇ ਸੀ ਔਰ ਹਰ ਰੋਜ਼ ਨਵੀਂ ਤੋਂ ਨਵੀਂ ਸ਼ਰਾਰਤ ਕਰਦੇ। ਕਈ ਵਾਰ ਉਹਨਾਂ ਦੇ ਪੇਰੈਂਟਸ ਨੂੰ ਮੈਸੇਜ ਦਿੱਤਾ ਗਿਆ ਔਰ ਉਹਨਾਂ ਨੇ ਬਿਲਕੁਲ ਵੀ ਗੱਲ ਨਹੀਂ ਗੋਲੀ। ਔਰ ਅੱਜ ਜਦੋਂ ਪਰਮੇਸ਼ਰ ਦੇ ਦਾਸ ਪਾਸਟਰ ਜੀ ਉੱਥੋਂ ਲੰਘ ਰਹੇ ਸੀ, ਨਾਲ ਸੇਵਾਦਾਰ ਸੀ, ਉਹਨਾਂ ਨੇ ਉਹਨਾਂ 'ਤੇ ਹਮਲਾ ਕੀਤਾ ਔਰ ਪਾਸਟਰ ਜੀ ਨੂੰ ਗਾਲੀ ਗਲੋਚ ਕੀਤੀ ਔਰ ਲੜਕੇ ਦੇ ਦਾਤਰ ਮਾਰ ਕੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਵੀ ਲਾਈ ਔਰ ਬਹੁਤ ਜ਼ਿਆਦਾ ਗਾਲੀ ਗਲੋਚ ਔਰ ਨੰਗਾ ਨਾਚ ਨਚਾਇਆ ਉਹਨਾਂ ਨੇ ਬਦਮਾਸ਼ੀ ਦਾ। ਔਰ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਆਹ ਦਿਨ ਜਿਹੜੇ ਕ੍ਰਿਸਮਸ ਦੇ ਚੱਲ ਰਹੇ ਆ ਔਰ ਇਹ ਕੋਈ ਆਮ ਜਿਹੀ ਗੱਲ ਨਹੀਂ ਆ, ਇਹ ਵੱਡੀ ਸ਼ਰਾਰਤ ਕੀਤੀ ਗਈ ਹੈ ਕਿ ਪਰਮੇਸ਼ਰ ਦੇ ਦਾਸ ਦੇ ਉੱਤੇ ਹਮਲਾ ਕਰਨਾ ਇਹ ਛੋਟੀ ਗੱਲ ਨਹੀਂ ਹੈਗੀ। ਮੈਂ ਮੰਗ ਕਰਦਾ ਪ੍ਰਸ਼ਾਸਨ ਦੇ ਕੋਲੋਂ ਕਿ ਬਣਦੀ ਕਾਰਵਾਈ ਕੀਤੀ ਜਾਏ।
ਕੋਈ ਪੁਰਾਣੀ ਰੰਜਿਸ਼ ਲੱਗਦੀ ਹੈ?
ਕੋਈ ਪੁਰਾਣੀ ਰੰਜਿਸ਼ ਨਹੀਂ ਆ ਔਰ ਬਾਰ-ਬਾਰ ਇਹਨਾਂ ਦੇ ਵੱਲੋਂ ਹੀ ਕੀਤਾ ਜਾ ਰਿਹਾ।
ਪਹਿਲਾਂ ਵੀ ਹੋਈ ਘਟਨਾ ਇੱਦਾਂ ਦੀ ਕੋਈ?
ਕਾਫੀ ਵਾਰ ਆਪਾਂ ਪ੍ਰਸ਼ਾਸਨ ਦੀ ਨੌਲੇਜ ਦੇ ਵਿੱਚ ਵੀ ਲਿਆਂਦਾ ਆ ਔਰ ਅੱਗੇ ਵੀ ਕਈ ਵਾਰ ਇਹਨਾਂ ਨੇ ਰਸਤੇ 'ਚ ਚਰਚ ਦੀਆਂ ਜਾਂਦੀਆਂ ਲੜਕੀਆਂ ਨੂੰ, ਭੈਣਾਂ ਨੂੰ ਛੇੜਛਾੜ ਕੀਤੀ ਗਈ ਆ। ਕਈ ਵਾਰ ਇਹ ਲੜਕਿਆਂ ਨੂੰ ਜਾਂਦਿਆਂ ਬਾਈਕ ਦੀ ਚਾਬੀ ਪੁੱਟ ਲੈਂਦੇ ਉਹਨਾਂ ਦੀ ਕਿ ਤੁਸੀਂ ਸਾਡੇ ਵੱਲ ਵੇਖ ਕੇ ਲੰਘੇ ਜੇ, ਬਿਨਾਂ ਵਜ੍ਹਾ ਤੋਂ ਟੌਰਚਰ ਕਰਦੇ ਚਰਚ ਨੂੰ। ਕੰਪਲੇਂਟ ਕਈ ਵਾਰੀ ਅੱਗੇ ਵੀ ਦਰਖਾਸਤ ਦਿੱਤੀ ਗਈ ਆ, ਹੁਣ ਫੇਰ ਦੁਬਾਰਾ ਦਿੱਤੀ ਗਈ ਦਰਖਾਸਤ ਔਰ ਉਹਦੀ ਹਾਲਤ ਜਿਹੜੀ ਜ਼ਿਆਦਾ ਗੰਭੀਰ ਸੀ, ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਸਿਵਲ ਹਸਪੀਟਲ ਦਾਖਲ ਵੀ ਕਰਵਾਇਆ ਗਿਆ।
ਹੁਣ ਕੀਤੀ ਹੈ?
ਮੇਰਾ ਨਾਮ ਸੰਦੀਪ ਜੀ।
ਕੀ ਹੋਇਆ ਤੁਹਾਡੇ ਨਾਲ ਜੀ?
ਇਹ ਮੈਂ ਚਰਚ ਦੇ ਵਿੱਚ ਸੇਵਾ ਕਰਦਾ ਔਰ ਰਸਤੇ ਦੇ ਵਿੱਚ ਪਾਸਟਰ ਜੀ ਆ ਰਹੇ ਨੇ। ਪਹਿਲਾਂ ਵੀ ਪਾਸਟਰ ਜੀ ਉਹਨਾਂ ਨਾਲ ਉਹਨਾਂ ਨੇ ਗਾਲੀ ਗਲੋਚ ਕੀਤਾ ਹੈਗਾ ਅਤੇ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ 15 ਤੋਂ 20 ਜਣੇ ਮੁੰਡੇ ਸੀਗੇ ਅਤੇ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਔਰ ਸਿਰ ਦੇ ਵਿੱਚ ਕਿਰਪਾਨ ਮਾਰੀ, ਦਾਤਰਾਂ ਦੇ ਨਾਲ ਉਹਨਾਂ ਨੇ ਮਤਲਬ ਗੁੱਝੀਆਂ ਸੱਟਾਂ ਲਾਈਆਂ ਮੇਰੇ।
ਕਿੱਥੋਂ ਦੀ ਘਟਨਾ, ਕਿੱਥੋਂ ਦੀ ਘਟਨਾ ਹੈ?
ਸੈਦ ਮੁਬਾਰਕ ਚਰਚ ਦੇ।
ਚਰਚ ਤੋਂ ਰੋਕਦੇ ਸੀ ਤੁਸੀਂ ਤਾਂ?
ਹਾਂਜੀ, ਅਤੇ ਮੁੰਡੇ ਮਤਲਬ ਕਾਫੀ ਖਲੋਂਦੇ ਸੀ, ਸੰਡੇ ਜੇ ਚਰਚ ਲੱਗਦਾ ਸੀ ਤਾਂ ਔਰ ਕੁੜੀਆਂ ਵੀ ਆਉਂਦੀਆਂ ਸੀ ਰਸਤੇ ਦੇ ਵਿੱਚ, ਉਹਨਾਂ ਦੇ ਨਾਲ ਵੀ ਛੇੜਛਾੜ ਕਰਦੇ ਸੀ। ਉਹਨਾਂ ਨੂੰ ਦੋ ਤਿੰਨ ਵਾਰੀ ਅੱਗੇ ਵੀ ਸਮਝਾਇਆ ਸੀਗਾ ਅਤੇ ਅੱਜ ਉਹਨਾਂ ਨੇ ਮਤਲਬ ਸਮਝਾਇਆ ਸੀ ਉਹਨਾਂ ਨੂੰ ਅਤੇ ਉਹਨਾਂ ਨੇ 20 ਤੋਂ 15 ਤੋਂ 20 ਮੁੰਡੇ ਸੀਗੇ ਜਿਨ੍ਹਾਂ ਨੇ ਕਿ ਮਤਲਬ ਹਮਲਾ ਕਰ ਦਿੱਤਾ ਸੀ।
ਕੌਣ ਸੀ?
ਹਾਂਜੀ।
ਪਹਿਲਾਂ ਵੀ ਕਦੀ ਹਰਕਤ ਇੱਦਾਂ ਦੀ ਕੀਤੀ ਉਹਨੇ?
ਹਾਂਜੀ, ਪਹਿਲਾਂ ਵੀ ਛੇੜਖਾਨੀ ਕਰਦੇ ਸੀ ਮਤਲਬ ਪਾਸਟਰ ਜੀ ਉਹਨਾਂ ਨੂੰ ਗਾਲੀ ਗਲੋਚ ਵੀ ਪਹਿਲਾਂ ਵੀ ਕੀਤਾ ਸੀ ਉਹਨਾਂ ਨੇ।
ਤੁਸੀਂ ਜਿਹੜੇ ਚਰਚ 'ਚ ਸੇਵਾ ਕਰਦੇ ਹੋ?
ਹਾਂਜੀ, ਅਸੀਂ ਚਰਚ ਸੇਵਾ ਕਰਦੇ।
ਨਾਮ ਕੀ ਤੁਹਾਡਾ?
ਸੰਦੀਪ ਸਿੰਘ।
ਅੱਛਾ, ਪੁਲਿਸ ਕੰਪਲੇਂਟ ਲਿਖਾਈ ਜੀ?
ਹਾਂਜੀ।
ਸਰ, ਇਹਦੇ ਸੱਟਾਂ ਲੱਗੀਆਂ ਜੀ। ਇੱਕ ਸਾਹਮਣੇ ਸਿੱਟ ਆਪਣਾ ਸੈਦ ਮੁਬਾਰਕ ਪਿੰਡ ਤੋਂ ਆਏ ਆ। ਕੋਮਲ ਹੈ ਪੇਸ਼ੈਂਟ ਦਾ ਨਾਮ, ਕੋਮਲ ਸਨ of Sukham ਸੀ। ਸੈਦ ਮੁਬਾਰਕ ਤੋਂ ਸਵੇਰੇ ਝਗੜਾ ਹੋਇਆ ਇਹਨਾਂ ਦਾ, ਸੱਟ ਇੱਕ ਇਹਨਾਂ ਦੇ ਸਿਰ ਤੇ ਲੱਗੀ ਆ ਜਾਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ। ਤੇ ਆਏ ਆ ਸਵੇਰੇ 10-11 ਵਜੇ ਦੇ ਆਏ ਆ ਤੇ ਡਰੈਸਿੰਗ ਵਗੈਰਾ ਹੋ ਗਈ ਹੈ, ਟੀਕੇ ਵਗੈਰਾ ਲੱਗ ਗਏ ਆ, ਬਾਕੀ ਹਜੇ ਅੰਡਰ ਟਰੀਟਮੈਂਟ 'ਚ ਆ।
ਤੇ ਕੀ ਹਾਲਾਤ ਕੀ ਨੇ ਸਰ ਇਸ?
ਹਾਲਾਤ ਠੀਕ ਹੈ ਅੱਗੇ ਨਾਲੋਂ, ਹਾਂਜੀ।